ਉਸ ਮਾਂ ਤੇ ਕੀ ਬੀਤੀ ਹੋਵੇਗੀ ਤੇ ਉਸ ਭੈਣਾਂ ਦੇ ਉੱਤੇ ਕੀ ਬੀਤੀ ਹੋਵੇਗੀ ਜਿਨ੍ਹਾਂ ਦਾ ਇਕਲੌਤਾ ਵੀਰ ਤੇ ਮਾਂ ਦਾ ਲਾਡਾਂ ਨਾਲ ਪਾਲਿਆ ਪੁੱਤ ਉਹਨਾਂ ਨੂੰ ਹਮੇਸ਼ਾ ਦੇ ਲਈ ਵਿਛੋੜਾ ਦੇ ਜਾਵੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਜਨਾਲਾ ਅਧੀਨ ਆਉਂਦੇ ਪਿੰਡ ਧਾਰੀਵਾਲ ਕਲੇਰ ਤੋਂ, ਜਿੱਥੇ ਉਸ ਵਕਤ ਸੋਗ ਦੀ ਲਹਿਰ ਦੌੜ ਗਈ ਜਦੋਂ ਦੋ ਭੈਣਾਂ ਦੇ ਇਕਲੌਤੇ ਭਰਾ ਸੁਖਜਿੰਦਰ ਸਿੰਘ ਦੀ ਮੌਤ ਹੋ ਗਈ। ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਨਸ਼ੇ ਦੀ ਓਵਰਡੋਜ਼ ਲੈਣ ਦੇ ਨਾਲ ਸੁਖਜਿੰਦਰ ਦੀ ਮੌਤ ਹੋ ਗਈ। ਸੋ ਪਰਿਵਾਰਿਕ ਮੈਂਬਰਾਂ ਦਾ ਇਸ ਵਕਤ ਰੋ ਰੋ ਬੁਰਾ ਹਾਲ ਹੈ ਤੇ ਉੱਥੇ ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਧੜੱਲੇ ਦੇ ਨਾਲ ਨਸ਼ਾ ਵਿਕ ਰਿਹਾ ਹੈ ਤੇ ਨਸ਼ੇ ਦੇ ਉੱਤੇ ਕੋਈ ਵੀ ਰੋਕਥਾਮ ਲੱਗਦੀ ਹੋਈ ਨਜ਼ਰ ਨਹੀਂ ਆ ਰਹੀ, ਜਿਸ ਨੂੰ ਲੈ ਕੇ ਪਰਿਵਾਰ ਨੇ ਕਿਹਾ ਤੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਸਖਤ ਪਿੰਡ ਤੇ ਐਕਸ਼ਨ ਲਿਆ ਜਾਵੇ ਤਾਂ ਜੋ ਨਸ਼ੇ ਦੇ ਤਸਕਰਾਂ ਨੂੰ ਜਿਹੜਾ ਆ ਫੜਿਆ ਜਾਵੇ ਤੇ ਨਸ਼ੇ ਦੇ ਕੋਹੜ ਨੂੰ ਖਤਮ ਕੀਤਾ।
ਪ੍ਰਗਟ ਸਿੰਘ ਜੀ, ਧਾਰੀਵਾਲ ਕਲੇਰ।
ਕਿਹੜਾ ਪਿੰਡ ਹੈ ਜੀ? ਕੀ ਗੱਲ ਹੋਈ ਹੈ ਸਰ ਜੀ?
ਇਹ ਨਸ਼ੇ ਕਾਰਨ ਜਵਾਨ ਮੁੰਡੇ ਦੀ ਮੌਤ ਹੋਈ ਹੈ ਜੀ।
ਕੀ ਮੁੰਡੇ ਦਾ ਨਾਮ ਕੀ ਸੀ?
ਸੁਖਜਿੰਦਰ ਸਿੰਘ।
ਅੱਛਾ ਜੀ, ਕੀ ਗੱਲ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਨਹੀਂ, ਨਸ਼ਾ ਹੀ ਸਾਡੇ ਪਿੰਡ ਨਸ਼ਾ ਹੀ ਬਹੁਤ ਜ਼ਿਆਦਾ ਤੇ ਪੰਦਰਾਂ ਵੀਹ ਦਿਨ ਹੀ ਇੱਕ ਅੱਧੀ ਮੌਤ ਹੁੰਦੀ ਰਹਿੰਦੀ ਹੈ। ਕੋਈ ਨਹਿਰ 'ਤੇ ਡਿੱਗਾ ਹੁੰਦਾ ਆ, ਕੋਈ ਪੈਲੀ 'ਚ ਡਿੱਗਾ ਹੁੰਦਾ, ਕੋਈ ਰਸਤੇ 'ਚ ਡਿੱਗਾ ਹੁੰਦਾ ਟੀਕਾ ਲਾ ਕੇ ਜੀ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਿਹੜੇ ਆਉਂਦਾ, ਜੇ ਖੁਦ ਅਸੀਂ ਫੜਾਉਂਦੇ ਹਾਂ ਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ, ਸਾਡੇ ਬੰਦੇ ਸੇਲ ਕਰਾਉਣਗੇ, ਤੇ ਉਹਨਾਂ ਦੇ ਬੰਦੇ ਤਾਂ ਪਹਿਲੇ ਫੋਨ ਕਰ ਦਿੰਦੇ ਨੇ ਸਮੈਕ ਫੜਨ ਵਾਲੇ, ਉਹਦੇ ਸੇਲ ਕਿੰਨੇ ਕਰਾਉਣੀ ਹੈ? ਅਸੀਂ ਖੁਦ ਆਪ ਹੱਥੀਂ ਸੇਲ ਕਰਾਈ, ਬੰਦਾ ਨਹੀਂ ਚੁੱਕਦੇ।
ਕੀ ਨਾਮ ਹੈ ਬਜ਼ੁਰਗੋ?
ਸੁਖਜਿੰਦਰ ਸਿੰਘ।
ਬੇਟੇ ਦਾ ਨਾਮ ਸੁਖਜਿੰਦਰ ਸਿੰਘ ਹੈ ਜੀ?
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੈਮਲ ਸਿੰਘ।
ਕੀ ਗੱਲ ਹੋਈ ਜੀ ਸਾਰੀ?
ਇਹੋ ਗੋਲੀ ਛਿੱਕਾ ਹੀ ਖਾਂਦੇ ਦਿੰਦੇ ਆ ਤੇ ਸਾਡੀ ਮੰਨੀ ਦੀ ਨਹੀਂ ਕਿਸੇ ਦੀ।
ਅੱਛਾ, ਕੀ ਗੱਲ ਹੋਈ ਬੇਟੇ ਨੂੰ?
ਸਮੈਕ ਸਮੂ ਸਮੈਕ ਸਮੂਹ ਕੀ।
ਅੱਛਾ ਜੀ, ਤੇ ਹੁਣ ਬੇਟੇ ਨੂੰ ਕੀ ਹੋ ਗਿਆ ਜੀ?
ਹਾਂ, ਇਹੋ ਵੀ ਖਾਧਾ ਖੂਦਾ ਹੀ ਹੈਗੇ।
ਅੱਛਾ, ਤੇ ਪਹਿਲਾਂ ਵੀ ਕਦੀ ਇਦਾਂ ਹੋਇਆ ਪਿੰਡ 'ਚ?
ਹੂੰ।
ਹੋਰ ਵੀ ਕਦੀ ਮੌਤਾਂ ਹੋਈਆਂ ਕਦੀ ਕਿ ਇਦਾਂ ਪਹਿਲੀ ਮੌਤ ਹੋਈ ਹੈ?
ਵਾਹਵਾ ਹੀ ਹੋ ਗਈਆਂ ਜੀ।